ਤੋਤਲਾਵਰ ਸਿੰਘ ਕੀ ਕੰਮ ਕਰਦਾ ਮੈਂ ਆਟੋ ਚਲਾਉਂਦਾ ਆ ਅੱਜ ਤੋਏ ਭਰੇ ਜਾ ਰਹੇ ਨੇ ਹਾਂਜੀ ਕਿਵੇਂ ਮਨ ਚ ਆਇਆ ਤੁਹਾਡੇ ਇਹ ਮਨ ਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਕਿ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਹਾਸੇ ਹੋ ਰਹੇ ਨੇ ਐਕਸੀਡੈਂਟ ਦੇ ਕਾਰਨ ਬਣਦੇ ਨੇ ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ ਉਹਨਾਂ ਦੇ ਸਹਿਯੋਗ ਨਾਲ ਜਿੰਨਾ ਸਾਡੇ ਤੋਂ ਹੋਇਆ ਅਸੀਂ ਉਹਨੇਕ ਟੋਏ ਭਰੇ ਨੇ ਗਾਂਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਢ ਕੇ ਸਾਰੇ 2 ਘੰਟਿਆਂ ਦਾ ਟਾਈਮ ਕੱਢ ਕੇ ਵੀ ਹੋਰ ਵੀ ਟੋਏ ਜਿਹੜੇ ਇੱਕ ਦੋ ਰਹਿ ਗਏ ਨੇ ਉਹ ਵੀ ਪਰੇਸ਼ ਸ਼ਹਿਰ ਦੇ ਵਿੱਚ ਤਾਂ ਕਿ ਜਿਹੜੇ ਹਾਸੇ ਹੋ ਰਹੇ ਨੇ ਨਾ ਇਹ ਕਿੰਨੇ ਕੇ ਸਮੇਂ ਪਹਿਲਾਂ ਦੇ ਪਏ ਹੋਏ ਨੇ ਕੋਈ ਇਹ ਆ ਬਰਸਾਤਾ ਪੈਣ ਕਰਕੇ ਪਏ ਤਾਂ ਹੁਣੇ ਹੀ ਨਾ ਪਹਿਲਾਂ ਥੋੜੇ ਜਿਹਾ ਘੱਟ ਛੋਟੇ ਸੀਗੇ ਹੁਣ ਵੱਧਦੇ ਗਏ ਬਜਰੀ ਨਿਕਲੀ ਗਈ ਟਰੈਫਿਕ ਜ਼ਿਆਦਾ ਏ ਇਸ ਲਈ بڑے ਟੋਏ ਹੋ ਗਏ ਸੀਗੇ ਮੈਂ ਅਸੀ ਤਰਨਜੀਤ ਸਿੰਘ ਤਾਹ ਕੰਚਾਰ ਸਮਰਾਲਾ ਅੱਜ ਮਾਨਯੋਗ ਡੀਐਸਪੀ ਸਾਹਿਬ ਆ ਸ਼੍ਰੀ ਕਰਨਵੀਰ ਸਿੰਘ ਤੌਰਜੀ ਦੇ ਰੈਨਮਾਈਟ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ بارش ਦੇ ਕਾਰਨ ਜਿਹੜੇ ਕੀ ਹਾਦਸਿਆਂ ਦਾ ਕਾਰਨ ਬਣ ਰਹੇ ਸੀ ਕਾਫੀ ਸਮੇਂ ਤੋਂ ਸੜਕ ਨਾ ਬੰਨ੍ਹ ਕਰਕੇ ਅ ਇੱਥੇ ਦਿੱਕਤ ਪੈਦਾ ਹੋ ਰਹੀ ਸੀ ਇਸ ਲਈ ਸਾਥੀ ਫੈਬ੍ਰਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ ਤੇ ਅਸੀਂ ਵੀ ਬਾਕੀਆਂ ਨੂੰ ਵੀ ਇਹੀ ਹਦਾਇਤ ਕਰਦੇ ਹਾਂ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਵੀ ਭਰ ਦਿੱਤਾ ਜਾਵੇ ਕਿਉਂਕਿ ਸਮੇਂ ਦਰਾਂ ਨਹੀਂ ਛੜਕਾਂ ਬਣਦੀਆਂ ਜੇ ਜਦੋਂ ਸਮਾਂ ਆਊਗਾ ਉਸ ਤਰ੍ਹਾਂ ਨਹੀਂ ਸੜਕਾਂ ਬਣਨਗੀਆਂ ਕਿ ਕੱਲਾ ਮੇਨ ਚੌਂਕ ਤੇ ਬਿੱਕੀ ਉੱਥੋਂ ਪਰੌਦੇ ਤੋਂ ਜਾਂ ਸੂਹੇ ਤੱਕ ਨਹੀਂ ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਆ ਚ ਪੈਂਦਾ ਜਿੱਥੇ-ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ ਉੱਥੇ-ਉਥੇ ਪਰਵਾ ਰਹੇ ਆ ਜੀ ਮਹਿਕਮਾ ਕੋਈ ਹੋਰ ਆ ਭਾਰਤੀ ਜੀ ਰਹੇ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਏ ਨਹੀਂ ਦੇਖੋ ਜੀ ਸੇਵਾ ਆਈਏ ਤਾਂ ਜੀ ਇਹ ਤਾਂ ਸੇਵਾ ਦੇ ਤੌਰ ਤੇ ਪਰਵਾ ਰਹੇ ਆ ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਕਿ ਕੋਈ ਹਾਦਸਾ ਆਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ ਇਸ ਲਈ ਕਹਿੰਦੇ ਆ ਵੀ ਅਹ ਤੋ ਇਹ ਭਰ ਦਿੱਤੇ ਜਾਣ ਤਾਂ ਕੋਈ ਹਾਸੇ ਤੋਂ ਬਚਾਅ ਹੋ ਸਕਦਾ ਅੱਧਾ ਕਿਹੜਾ ਕੋਈ ਬੀਜ ਬੀਜ ਰੋਣਾ ਰੋਣਾ ਕਿਹੜਾ ਕਰਦੇ ਨੇ 全然こうやって大事なこと。